ਸ਼ਲੋਕ ਮਹੱਲਾ ਤੀਜਾ। ਗੁਰ ਬਿਨ ਗਿਆਨ ਨਾ ਹੋਵਈ, ਨਾ ਸੁਖ ਵਸੈ ਮਨ ਆਏ। Nanak ਨਾਮ ਵਿਹੂਣੇ ਮਨਮੁਖੀ, ਜਾਸਨ ਜਨਮ ਗਵਾਏ।
ਬਸ ਸਾਰੀ ਵਡਿਆਈ ਨਾਮ ਦੀ, ਨਾਮ ਦੀ ਵਡਿਆਈ। ਜਿਹੜੇ ਗੁਰਮੁਖੀ ਨੇ ਔਰ ਮਨਮੁਖੀ ਨੇ, ਗੁਰਮੁਖਾਂ ਕੋਲ ਨਾਮ ਹੈ, ਮਨਮੁਖੀ ਨਾਮ ਤੋਂ ਬਿਨਾਂ ਜਨਮ ਗਵਾ ਕੇ ਚਲੇ ਜਾਂਦੇ ਨੇ, ਜਾਸਣ ਜਨਮ ਗਵਾਏ। ਜਿਹੜੇ ਗੁਰਮੁਖ ਨੇ ਉਹ ਲਾਹਾ ਲੈ ਜਾਂਦੇ ਨੇ। ਬਸ ਦੋਹਾਂ ਦੇ ਵਿਚਾਲੇ ਹੀ ਗੱਲ ਚੱਲੀ ਜਾਣੀ ਹੈ ਸਾਰੀ Gurbani ਦੀ।
ਤੇ ਗਿਆਨ ਦਾ ਸਰੋਤ ਗੁਰ ਹੈ ਜੀ। ਗੁਰ ਬਿਨ ਗਿਆਨ ਨਾ ਹੋਵਈ, ਨਾ ਸੁਖ ਵਸੈ ਮਨ ਆਏ।
ਗੁਰ ਤੇ ਸਤਿਗੁਰ ਦੇ ਬਿਨਾਂ ਤਾਂ ਗਿਆਨ ਮਿਲਣਾ ਹੀ ਨਹੀਂ ਕਿਤੋਂ, ਨਾ ਸੁੱਖ ਹੋਣਾ। ਗੁਰਮੁਖਾਂ ਨੇ ਸਤਿਗੁਰ ਦਾ ਗਿਆਨ ਲੈਣਾ ਤੇ ਸੁੱਖ ਉਹਨਾਂ ਨੂੰ ਮਿਲੇ ਜਾਣਾ, ਨਾਲ ਮਨ ਸੁਖੀ ਉਹਨਾਂ ਦਾ ਹੋਏ ਜਾਣਾ। ਜਿਹੜੇ ਗੁਰ ਮਨਮੁਖ ਨੇ ਉਹਨਾਂ ਨੇ Gurbani ਨੂੰ ਮੰਨਣਾ ਨਹੀਂ, ਸੁਣ ਲਿਆ ਤਾਂ ਵੀ ਨਹੀਂ ਮੰਨਣਾ, ਹੁਜਤਾਂ ਕਰਨੀਆਂ ਨੇ, ਅਰਥ ਵਿਗਾੜਨੇ ਨੇ, ਸੁਣਨਾ ਹੀ ਨਹੀਂ। ਜਾਸਣ ਜਨਮ ਗਵਾਏ। ਇਹ ਜਿਹੜੀ ਬਹਿਸ ਚੱਲਦੀ ਹੈ Gurbani ਦੀ ਆ, ਉਹ ਹੁਜਤਾਂ, ਇਹਦਾ ਕੋਈ ਲਾਭ ਨਹੀਂ। ਤੁਸੀਂ ਇੱਕ ਅੱਖਰ ਨੂੰ ਵੀ ਇਹ ਮੰਨ ਲਈਏ, ਮੰਨਣ ਦੇ ਵਿੱਚ ਹੀ ਕੁਝ ਮਿਲਣਾ, ਬਹਿਸ ਕਰਨ ਕੁਝ ਨਹੀਂ ਮਿਲਣਾ ਕਿਸੇ ਨੂੰ, ਨਾ ਮਿਲਿਆ ਨਾ ਮਿਲੇ। ਬਹਿਸ ਕਰਨ ਵਿੱਚ ਤਾਂ ਜਿਹੜੀ ਬੁੱਧੀ ਪੈ ਰਹੀ ਉਹਦਾ ਵੀ ਨਾਸ਼ ਹੋ ਜਾਂਦਾ। ਖੋਜੀ ਉਪਜੈ ਬਾਦੀ ਬਿਨਸੈ, ਹਰ ਹਰ ਗੁਰ ਕਰਤਾਰਾ। ਖੋਜ ਕਰੋ Gurbani ਦੀ, ਕੁਝ ਪ੍ਰਾਪਤ ਹੋ। ਗੁਰਮੁਖ ਖੋਜ ਕਰਦੇ ਨੇ, ਇੱਕ ਦੂਏ ਦੇ ਨਾਲ ਮਿਲ ਕੇ ਰਲ ਕੇ ਬੈਠਦੇ ਨੇ, ਵਿਚਾਰ ਕਰਦੇ ਨੇ, ਵਿਚਾਰ ਕਰਨਾ ਖੋਜ ਕਰਦੇ ਨੇ, ਉਹ ਬਹਿਸ ਨਹੀਂ ਕਰਦੇ, ਮੰਨਦੇ ਨੇ, ਆਪਣਾ ਜਨਮ ਸਫਲਾ ਕਰ ਲੈਂਦੇ ਨੇ। ਮਨਮੁਖ ਨੇ ਬਹਿਸ ਕਰੇ ਰਹਿੰਦੇ ਨੇ, ਜਨਮ ਗਵਾ ਕੇ ਚਲੇ ਜਾਂਦੇ ਨੇ। ਹਾਂਜੀ,
ਮਹੱਲਾ ਤੀਜਾ। ਸਿੱਧ ਸਾਧਕ ਨਾਵੇਂ ਨੂੰ ਸਭ ਖੋਜਦੇ, ਥੱਕ ਰਹੇ ਲਿਵ ਲਾਏ। ਬਿਨ ਸਤਿਗੁਰ ਕਿਨੇ ਨਾ ਪਾਇਓ, ਗੁਰਮੁਖ ਮਿਲੈ ਮਿਲਾਏ।
ਸਿੱਧ ਸਾਧਕ ਸਾਰੇ ਨਾਮ ਨੂੰ ਖੋਜਦੇ ਰਹਿੰਦੇ ਨੇ। ਉਹ ਸਾਧਕ ਜਿਹੜੇ ਸਮਾਧੀ ਲਾਉਂਦੇ ਨੇ ਨਾ ਸਿੱਧ, ਉਹ ਵੀ ਧੁਰ ਕੀ ਬਾਣੀ ਨਾਲੇ ਜੁੜਨਾ ਚਾਹੁੰਦੇ ਤੇ, ਪਰ ਜੁੜਦੇ ਵਿਚਾਰੇ ਕਿੱਥੋਂ? ਗਿਆਨ ਤੋਂ ਬਿਨਾਂ ਕਿਵੇਂ ਜੁੜਦੇ? ਉਹ ਗਿਆਨ ਪਹਿਲਾਂ ਲੈਂਦੇ ਤਾਂ ਧਿਆਨ ਜੁੜ ਜਾਂਦਾ ਧੁਰ ਕੀ ਬਾਣੀ ਨਾਲ, ਗਿਆਨ ਨਹੀਂ ਨਾ ਲਿਆ। ਤਾਂ ਹੀ ਕੱਲ ਆਇਆ ਸੀ ਧੰਨ ਧੰਨ ਭਗਤਨ ਸਾਧ ਜਨ, ਜੋ ਹਰ ਗੁਣ ਗਾਏ ਗੁਣੀ ਜਨ ਬਣਤੇ ਹੋ। ਉਹ ਆ Gurbani ਦਾ ਹਰ ਗੁਣ ਗਾਉਂਦੇ ਤਾਂ ਗੁਣ ਤੇ ਧਾਰਨ ਕਰਦੇ, ਫੇਰ ਉਹ ਸ਼ਬਦ ਤੱਕ ਪਹੁੰਚਿਆ ਜਾਣਾ ਸੀਗਾ। ਇਹ ਤਾਂ ਕੰਮ ਕੀਤਾ ਨਹੀਂ। ਇਹੀ ਦੱਸਿਆ ਸੀ Guru Nanak ਨੇ ਸਿੱਧਾਂ ਨੂੰ ਵੀ ਆਹ ਤਰੀਕਾ ਉਸ ਨਾਮ ਨਾਲ ਜੁੜਨ ਦਾ, ਸ਼ਬਦ ਨਾਲ। ਆ ਤੁਹਾਡੇ ਵਾਲਾ, ਤੁਸੀਂ ਤਾਂ ਆਪਣੇ ਸਰੀਰ ਦੀ ਟਾਂਡੇ ਨਾਲ ਜੁੜੇ ਹੋਏ ਹੋ। ਸਰੀਰ ਤੋਂ ਆਵਾਜ਼ਾਂ ਆਉਂਦੀਆਂ ਨੇ, ਪੰਪਿੰਗ ਹੁੰਦੀ ਹੈ, ਸਾਹ ਆਉਂਦਾ ਹੈ, ਹੋਰ ਭੋਜਨ ਪਾਚਨ ਪਚਦਾ ਹੈ, ਉਹਦੀ ਆਵਾਜ਼ ਆਉਂਦੀ ਹੈ, ਉਹਦੇ ਨਾਲ ਜੁੜੇ ਹੋਏ ਹੋ ਸਰੀਰ ਨਾਲ।
ਇਹ ਤਾਂ ਮਾਇਆ ਦੀਆਂ ਆਵਾਜ਼ਾਂ ਨੇ, ਇਹ ਨਹੀਂ ਹਨ ਉਹ ਆਵਾਜ਼। ਉਹ ਤੋਂ ਉੱਤੇ ਉੱਠੋ, ਸਰੀਰ ਤੋਂ ਉੱਤੇ ਉੱਠ ਕੇ ਗੱਲ ਕਰੋ, ਮਾਇਆ ਤੋਂ ਉੱਤੇ ਉੱਠ ਕੇ ਗੱਲ ਕਰੋ।
ਠੀਕ ਹੈ ਜੀ।
ਉਹ ਮਾਇਆ ਤੋਂ ਪਰੇ ਬਿਨਾਂ ਕੰਨਾਂ ਤੇ ਸੁਣਨ ਵਾਲੀ ਹੈ। ਇਹੀ ਦੱਸਿਆ ਸੀ Gurbani ਨੂੰ ਸਮਝੋ, ਵਿਚਾਰੋ, ਫਿਰ ਤੁਹਾਨੂੰ ਪਤਾ ਲੱਗੂ ਸ਼ਬਦ ਕੀ ਹੈ, ਤਾਂ ਕਿਤੇ ਜਾ ਕੇ ਜੁੜੋਗੇ। ਪਰ ਉਹਨਾਂ ਨੇ ਮੰਨੀ ਉਹਦੀ ਗੱਲ। ਹਾਂਜੀ,
ਬਿਨ ਸਤਿਗੁਰ ਕਿਨੇ ਨਾ ਪਾਇਓ, ਗੁਰਮੁਖ ਮਿਲੈ ਮਿਲਾਏ।
ਸਤਿਗੁਰ ਦੇ ਬਿਨਾਂ ਤਾਂ ਕਿਸੇ ਨੇ ਨਾਮ ਨਹੀਂ ਪਾਇਆ। ਸਤਿਗੁਰ Nanak ਗਿਆ ਹੀ ਸੀ ਸਿੱਧਾਂ ਨੂੰ ਦੇਣ। ਉਹ ਸਤਿਗੁਰ Nanak ਗਿਆ ਸੀ ਸਿੱਧਾਂ ਨੂੰ ਨਾਮ ਦੇਣ, ਪਰ ਪਾਇਆ। ਇਹ ਵੀ ਕਹਿੰਦਾ ਸਤਿਗੁਰ ਦੇ ਬਿਨਾਂ ਕਿਸੇ ਨੇ ਪਾਇਆ ਨਹੀਂ। ਠੀਕ ਹੈ, ਫਿਰ ਲੈਣੇ ਨੇ ਜੇ ਪਾਇਆ ਸਤਿਗੁਰ ਤੋਂ ਪਾਇਆ ਨਾ, ਪਾਇਆ ਨਾ Guru Nanak ਤੇ, ਸਤਿਗੁਰ ਤੇ ਪਾ ਲਿਆ ਉਹਨੇ। ਜਿਹਨੇ ਪਾਉਣਾ ਸੀ ਪਾ ਲਿਆ, ਜਿਹਨੇ ਨਹੀਂ ਪਾਇਆ ਉਹਦੀ ਮਰਜ਼ੀ, ਉਹਨਾਂ ਦੇ ਕਰਮਾਂ 'ਚ ਨਹੀਂ ਸੀਗਾ।
ਗੁਰਮੁਖ ਮਿਲੈ ਮਿਲਾਏ।
ਗੁਰਮੁਖ ਮਿਲਿਆ ਮਿਲਾਏ, ਗੁਰਮੁਖ ਮਿਲਦੇ ਨੇ ਪਰ ਮਨਾਉਂਦਾ ਸਤਿਗੁਰ ਹੈ। ਸਤਿਗੁਰ ਦੀ ਮਗਰ ਲੱਗ ਕੇ ਗੁਰਮੁਖ ਬਣ ਜਾਈਦਾ। ਸਤਿਗੁਰ ਦੀ ਗੱਲ ਮੰਨ ਕੇ ਹੀ ਗੁਰਮੁਖ ਬਣ ਜਾਈਦਾ। ਜਿਹੜਾ ਵੀ ਰਾਹ ਪਹਿਲਾ ਹੋਵੇ ਉਹ ਤਿਆਗ ਦਈਦਾ। ਗੁਰਮੁਖ ਪਹਿਲਾ ਰਾਹ ਜੇ ਗਲਤ ਹੋਵੇ ਤਿਆਗ ਦਿੰਦੇ ਨੇ, ਉਹਦਾ ਨਾ ਤਿਆਗੇ ਮਨਮੁਖ।
ਬਿਨ ਨਾਮੈ ਪੈਨਣ ਖਾਣ ਸਭ ਬਾਦ ਹੈ, ਧ੍ਰਿਗ ਸਿੱਧੀ ਧ੍ਰਿਗ ਕਰਮਾਤ।
ਆ ਜਿਹੜੀ ਕਰਾਮਾਤਾਂ ਸਿੱਧੀਆਂ ਨੇ, ਇਹ ਜਿਹੜੇ ਪ੍ਰਚਾਰ ਕਰ ਰਹੇ ਤੇਰੇ ਗਏ, ਇਹ ਸਭ ਬਕਵਾਸ ਹੈ ਸਭ। ਬਿਨਾਂ ਨਾਮ ਤੇ ਪਹਿਨਣ ਖਾਣਾ ਸਾਰਾ ਹੀ ਇਹ ਬਾਦ ਹੈ, ਬਾਦ ਵਿਵਾਦ ਦਾ ਵਿਸ਼ਾ। ਸਰੀਰ ਦੀਆਂ ਜਿਹੜੀਆਂ ਲੋੜਾਂ ਨੇ ਤਾਂ ਤੁਸੀਂ ਆਪਣੇ ਹੱਥ ਪੈਰ ਕਰ ਕੰਮ ਸਭ ਕੰਮ ਕਰੋ, ਇਹਦੇ ਨਾਲ ਪੂਰੀਆਂ ਹੋ ਜਾਣਗੀਆਂ। ਆਤਮਾ ਦੀ ਖੁਰਾਕ ਕਿੱਥੋਂ ਆਊਗੀ? ਉਹ ਹੱਥ ਪੈਰ ਦੀ ਕਮਾਈ ਨਾਲ ਨਹੀਂ ਆ ਸਕਦੀ। ਚੀਤ ਨਿਰੰਜਨ ਨਾਲ ਨਾਲ ਮਿਲੂਗੀ। ਜੇ ਚੀਤ ਨਿਰੰਜਨ ਨਾਲ ਹੈ, ਉੱਥੋਂ ਆਤਮਾ ਦੀ ਖੁਰਾਕ ਮਿਲੂਗੀ। ਸੰਸਾਰ ਦੇ ਵਿੱਚ ਸਰੀਰ ਦੀ ਖੁਰਾਕ ਮਿਲੂਗੀ। ਇਹ ਤਾਂ ਸਾਨੂੰ ਮਿਹਨਤ ਕਰਨੀ ਪਊਗੀ।
ਧ੍ਰਿਗ ਸਿੱਧੀ ਧ੍ਰਿਗ ਕਰਮਾਤ।
ਉਹ ਕਰਾਮਾਤਾਂ ਸਿੱਧੀਆਂ ਜੇ ਭਲਾ ਇਹ ਮਾਇਆ ਖਾਣ ਪੀਣ ਵਾਸਤੇ ਹੀ ਨੇ ਨਾ। ਉਹ ਜੇ ਸਿੱਧੀਆਂ ਕਰਾਮਾਤਾਂ ਸਾਰੀ ਜ਼ਿੰਦਗੀ ਤੁਸੀਂ ਸਿੱਧੀਆਂ ਸਿੱਧੀਆਂ ਜੇ ਗਵਾਤੀ, ਤੇਰਾ ਐਸੇ ਜੀਵਨ ਦੇ ਤੁਹਾਡੇ ਇਹਦਾ ਮਜ਼ਦੂਰ ਵੀ ਪੇਟ ਭਰ ਲੈਂਦਾ। ਕਾਹਦਾ ਤੁਸੀਂ ਤਪ ਕੀਤਾ ਸਾਰੀ ਜ਼ਿੰਦਗੀ? ਰੋਟੀ ਵਾਸਤੇ, ਸਰੀਰ ਵਾਸਤੇ ਕੀਤਾ।
ਸਾ ਸਿੱਧ ਕਰਮਾਤ ਹੈ, ਅਚਿੰਤ ਕਰੇ ਜਿਸ ਦਾਤ। Nanak ਗੁਰਮੁਖ ਹਰ ਨਾਮ ਮਨ ਵਸੈ, ਏਹਾ ਸਿੱਧ ਏਹਾ ਕਰਮਾਤ।
ਸਿੱਧੀ ਯਾਰ ਕਰਾਮਾਤ ਕੀ ਹੈ? ਜਿਹੜੀ ਚਿੰਤਾ ਮੁਕਤ ਕਰ ਦੇਵੇ ਨਾ ਵਸਤੂ ਪ੍ਰਾਪਤੀ, ਉਹੀ ਸਿੱਧੀ ਉਹੀ ਕਰਾਮਾਤ ਹੈ। ਚਿੰਤਾ ਤੋਂ ਮੁਕਤੀ ਨਾਮ ਤੋਂ ਬਿਨਾਂ ਨਹੀਂ ਹੁੰਦੀ।
ਨਾਮ ਤੋਂ ਬਿਨਾਂ ਚਿੰਤਾ ਮੁਕਤ ਨਹੀਂ ਹੋ ਸਕਦਾ ਆਦਮੀ। ਨਾਮ ਦੀ ਦਾਤ ਹੀ ਸਿੱਧੀ ਹੈ, ਨਾਮ ਹੀ ਦੀ ਦਾਤ ਹੀ ਕਰਾਮਾਤ ਹੈ, ਹੋਰ ਕੁਛ ਨਹੀਂ ਕਰਾਮਾਤ ਸੰਸਾਰ ਨਾਮ ਤੋਂ ਬਿਨਾਂ। ਇਹ ਸਿੱਧੀ ਹੈ। ਸਿੱਧੀ ਦਾ ਮਤਲਬ ਸੋਝੀ। ਨਾਮ ਦੀ ਸੋਝੀ ਆਉਣੀ ਹੈ, ਸਮਝ ਆਉਣੀ ਹੈ।
ਠੀਕ ਹੈ ਜੀ।
ਸਮਝ ਨਾਲ ਮਨ ਬਦਲ ਜਾਣਾ। ਜੇ ਗਿਆਨ ਮਿਲਣਾ ਉਹਦੇ ਨਾਲ ਕਰਾਮਾਤ ਕੀ ਹੋਣੀ ਹੈ? ਗਿਆਨ ਕਾ ਬੱਧਾ ਮਨ ਰਹੇ, ਇਹੀ ਸਿੱਧੀ ਹੈ, ਇਹੀ ਕਰਾਮਾਤ ਹੈ। ਜਿਹੜੀ ਸਮਝ ਹੈ ਇਹੀ ਕਰਾਮਾਤ ਹੈ। ਸਮਝ ਤੋਂ ਉੱਪਰ ਕਰਾਮਾਤ ਸੰਸਾਰ 'ਚ ਕੁਛ ਹੈ ਹੀ ਨਹੀਂ।
ਅਚਿੰਤ ਕਰੇ ਜਿਸ ਦਾਤ।
ਅਚਿੰਤ ਕਰ ਦੂ ਇਹ ਦਾਤ, ਅਚਿੰਤ ਕਰ ਦਿੰਦੀ ਹੈ। ਇਹ ਨਾਮ ਜਿਹੜਾ ਗਿਆਨ ਹੈ, ਇਹੀ ਤਾਂ ਚਿੰਤਾ ਮੁਕਤ ਕਰੂਗਾ ਤੁਹਾਨੂੰ। ਇਹ ਦਾਤ ਹੈ ਚਿੰਤ ਕਰਨ ਵਾਲੀ ਹੈ, ਹੋਰ ਕੋਈ ਦਾਤ ਉਹ ਰਿੱਧ ਸਿੱਧ ਜੇ ਤੁਹਾਨੂੰ ਬਾਕੀ ਅਚਿੰਤਾ ਦੇ ਵਿੱਚ ਹੈ। ਬੜੇ ਬੜੇ ਜੇ ਦੀਸੇ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਸੰਸਾਰੀ ਵਡਿਆਈ ਤਾਂ ਚਿੰਤਾ ਦਾ ਕਾਰਨ ਹੈ, ਚਿੰਤਾ ਵਧਾਉਂਦੀ ਹੈ।
Nanak ਗੁਰਮੁਖ ਹਰ ਨਾਮ ਮਨ ਵਸੈ, ਏਹਾ ਸਿੱਧ ਏਹਾ ਕਰਮਾਤ।
ਹਾਂ, ਗੁਰਮੁਖਾਂ ਦੇ ਹਰ ਨਾਮ ਹਿਰਦੇ ਚ ਵਸਦਾ, ਇਹੀ ਉਹਨਾਂ ਕੋਲ ਸਿੱਧੀ। ਗੁਰਮੁਖਾਂ ਨੇ ਇਸ ਨੂੰ ਸਿੱਧੀ ਮੰਨਿਆ, ਇਸ ਨੇ ਕਰਾਮਾਤ ਮੰਨਿਆ। ਗੁਰਮੁਖਾਂ ਦੀ ਕਰਾਮਾਤ ਔਰ ਸਿੱਧੀ ਇੱਕੋ ਹੀ ਹੈ ਕਿ ਨਾਮ ਦੀ ਪ੍ਰਾਪਤੀ। ਸਿੱਧੀ ਦਾ ਇੱਕ ਵਚਨ ਹੈ ਸਾਡਾ, ਇਹਦਾ ਅਰਥ ਹੈ ਸੋਝੀ। ਸੋਝੀ ਹੀ ਕਰਾਮਾਤ ਹੈ। ਬਸ ਮਨ ਬਦਲ ਜਾਂਦਾ, ਸਭ ਕੁਝ ਬਦਲ ਜਾਂਦਾ, ਮਨ ਮਾਇਆ ਦਾ ਮੋਹ ਛੱਡ ਦਿੰਦਾ, ਜਿਹੜਾ ਬੈਰ ਵਿਰੋਧ ਅੰਦਰੋਂ ਖੋ ਦਿੰਦਾ, ਕਾਮ ਕ੍ਰੋਧ ਖਤਮ ਹੋ ਜਾਂਦਾ, ਕਾਮ ਕ੍ਰੋਧ ਲੋਭ ਮੋਹ ਝੂਠ ਵਿਕਾਰ ਮਹਾਲੋਭ ਤਰੋ ਯਾਹੂ ਜੁਗਤ ਬਿਹਾਨੇ ਕਹੀ ਜਨਮ। Nanak ਰਾਖ ਲਿਓ ਆਪਣ ਕਰ ਕਰਮ। ਜਾਂ ਉਹਦੀ ਕਿਰਪਾ ਹੁੰਦੀ ਹੈ, ਨਾਮ ਮਿਲਦਾ, ਸਾਰੇ ਹੀ ਨਸ਼ਟ ਹੋ ਜਾਂਦੇ ਨੇ ਅੰਦਰੋਂ ਵਿਕਾਰ। ਤਾਂ ਇਹ ਕਰਾਮਾਤ ਹੈ, ਇਹ ਤੋਂ ਬੜੀ ਕਰਾਮਾਤ ਕੀ ਹੋਊ? ਸਾਰੇ ਵਿਕਾਰਾਂ ਦਾ ਨਸ਼ਟ ਹੋ ਜਾਣਾ, ਚਿੰਤਾ ਤੋਂ ਮੁਕਤ ਹੋ ਜਾਣਾ, ਮਨ ਦਾ ਰੁਕ ਜਾਣਾ। ਇਹਦੇ ਪਾਸੇ ਸਿੱਧੀਆਂ ਜੋਗੀ ਸਮਾਧੀ ਲਾਉਂਦੇ ਸੀ, ਇਹਦੇ ਖਾਤਰ ਤੋਂ ਲੋਕ ਬਾਹਰ ਫੇਰ ਕਿਸੇ ਦਾ ਮਨ ਕਾਬੂ ਨਹੀਂ ਆਇਆ। ਮਨ ਜੀਤੇ ਜਗ ਜੀਤ, ਜਿਹਨੇ ਮਨ ਵੱਸ ਕਰ ਲਿਆ ਉਹਨੇ ਸੰਸਾਰ ਜਿੱਤ ਲਿਆ। ਇਹ ਤੋਂ ਬੜੀ ਕਰਾਮਾਤ ਕੀ ਹੋਊ? ਇਹ ਤੋਂ ਬੜੀ ਸਿੱਧੀ ਕੀ ਹੋਊ? ਕੁਛ ਨਹੀਂ ਹੋ ਸਕਦਾ, ਸਭ ਬਕਵਾਸ ਹੈ, ਬਸ ਬਾਦ ਬਾਦ ਦਾ ਵਿਸ਼ਾ।
ਠੀਕ ਹੈ ਜੀ। ਪੌੜੀ। ਹਮ ਢਾਡੀ ਹਰ ਪ੍ਰਭ ਖਸਮ ਕੇ, ਨਿਤ ਗਾਵੈ ਹਰ ਗੁਣ ਛੰਤਾ। ਹਰ Kirtan ਕਰੈ ਹਰ ਜਸ ਸੁਣੈ, ਤਿਸ ਕਮਲਾ ਕੰਤਾ।
ਹਮ ਢਾਡੀ ਹਰ ਪ੍ਰਭ ਖਸਮ ਕੇ, ਹਰ ਪ੍ਰਭ ਸਾਡਾ ਖਸਮ ਹੈ, ਅਸੀਂ ਉਹਦੇ ਢਾਡੀ ਹੁੰਦਾ ਗੁਣ ਗਾਇਨ ਕਰਨ ਵਾਲਾ, ਉਹਦੇ ਦਰ ਤੇ ਖੜ ਕੇ ਉਹਦੀ ਸੋਭਾ ਕਰਨ ਵਾਲਾ ਢਾਡੀ ਹੁੰਦਾ। ਕੀ ਕਰਦੇ ਨੇ ਤਾਂ ਉਹਦੇ ਗੁਣ ਗਾਇਨ ਕਰਦੇ, ਉਹਦੇ ਜਸ ਕਰਦੇ, ਉਹਦੇ ਛੰਤ ਗਾਉਂਦੇ ਆ। ਆ ਦੇਖਿਆ ਨਾ ਸਾਰੀ Gurbani ਛੰਦ ਤਰ੍ਹਾਂ ਤਰ੍ਹਾਂ ਦੇ ਬਣਾ ਕੇ ਰਾਗਾਂ ਦੀ ਗਾਈ ਹੋਈ ਹੈ।
ਹਰ Kirtan ਕਰੈ ਹਰ ਜਸ ਸੁਣੈ ਤਿਸ ਕਮਲਾ ਕੰਤਾ।
ਉਸ ਕਮਲ ਕੰਤ ਦੇ ਜਿਹੜਾ ਹਿਰਦੇ 'ਚ ਰਹਿਣ ਵਾਲਾ ਕੰਤ ਹੈ, ਕਮਲਾ ਕੰਤਾ ਮੇਰੀ ਬੁੱਧੀ ਦਾ ਕੰਤ ਹੈ, ਉਹ ਮੇਰੀ ਬੁੱਧੀ ਦਾ ਮਾਲਕ ਹੈ, ਉਹ ਖਸਮ ਹੈ। ਉਹਦੇ ਨਿਤ ਉਹਦੇ ਗੁਣ ਗਾਇਨ ਕਰਦੇ ਆ, ਨਿਤ ਉਹਦਾ Kirtan ਕਰਦੇ ਆ, ਇਹ ਉਹਦਾ ਜਸ ਕਰਦੇ ਆ, ਇਹ ਉਹਦਾ ਜਸ ਸੁਣਦੇ ਆ। ਹੋਰ ਕੋਈ ਕੰਮ ਹੀ ਨਹੀਂ, ਹੋਰ ਕਿਸੇ ਚੀਜ਼ ਤੇ ਰੁਚੀ ਉਹਦੀ ਜੀ ਨਹੀਂ ਲੱਗਦਾ, ਸੁਣਨ ਨੂੰ ਜੀ ਨਹੀਂ ਕਰਦਾ, ਬੋਲਣ ਨੂੰ ਕੁਛ ਜੀ ਨਹੀਂ ਕਰਦਾ। ਜੇ ਬੋਲਣ ਨੂੰ ਜੀ ਕਰਦਾ ਤਾਂ ਉਹਦਾ ਜਸ, ਜੇ ਸੁਣਨ ਨੂੰ ਜੀ ਕਰਦਾ ਤਾਂ ਉਹਦਾ ਜਸ।
ਕਮਲਾ ਕੰਤਾ ਕੀ ਹੁੰਦਾ?
ਕਮਲ ਦੇ ਵਿੱਚ ਰਹਿਣ ਵਾਲੀ ਸਮਾਈ ਹੋਈ ਕਮਲ ਦੇ ਵਿੱਚ ਜਿਹੜਾ ਕਮਲ ਹੈ ਹਿਰਦਾ,
ਅੱਛਾ ਜੀ।
ਹਿਰਦਾ ਕਮਲ ਪ੍ਰਗਾਸਿਆ, ਜਦ ਹਿਰਦਾ ਖਿੜ ਜਾਂਦਾ ਹੈ ਇਹਨੂੰ ਕਮਲ ਕਹਿੰਦੇ ਨੇ। ਉੱਥੇ ਨਿਵਾਸ ਕਰਨ ਵਾਲੀ ਬੁੱਧੀ ਕਮਲ ਹੈ। ਗੁਰਮੁਖੀ ਨੂੰ ਕਮਲਾ ਹੀ ਕਿਹਾ, ਵਿਵੇਕ ਬੁੱਧੀ ਨੂੰ ਕਮਲਾ ਕਿਹਾ ਹੋਇਆ। ਵਿਵੇਕ ਉਹਦਾ ਕੰਤ ਹੈ। ਕਈ Kabir ਮੈਂ ਐਸੋ ਗੁਰ ਪਾਇਓ ਜਾ ਕਾ ਨਾਉ ਵਿਵੇਕੋ।
ਤੇ ਕਮਲਾ ਕੰਤਾ ਦਾ ਭਾਵ ਹੁੰਦਾ ਵੀ ਜਿਹੜਾ ਘਰ ਵਾਲੇ ਨੂੰ ਕੰਤ ਕਿਹਾ ਜਾਂਦਾ।
ਗਿਆਨ ਤੇ ਮੈਨੂੰ ਬੁੱਧੀ ਕਾਹਦੇ ਜੋਗੀ ਵਿਚਾਰੀ, ਗਿਆਨ ਵਾਲੇ ਬੁੱਧੀ ਹੈ ਨਾ, ਮਿਲਿਆ ਗਿਆਨ ਹੈ ਤਾਂ ਬੁੱਧੀ ਸਿਮਰੀ ਹੈ ਨਾ।
ਕਮਲਾ ਕੰਤਾ ਫਿਰ ਦੋ ਅੱਖਰ ਹੈ ਜੀ।
ਜੀ ਜੀ
ਕਮਲ ਕਹਿਣਾ ਹਿਰਦੇ ਦਾ ਜਿਹੜਾ ਕੰਤ ਹੈ ਉਹ ਹੁਕਮ ਹੈ ਜੀ।
ਬਿਲਕੁਲ ਹੁਕਮ ਸੱਚ ਹੈ ਉਹਦਾ ਕੰਤ।
ਠੀਕ ਹੈ ਜੀ। ਹਰ ਦਾਤਾ ਸਭ ਜਗਤ ਭਿਖਾਰੀਆਂ ਮੰਗਤ ਜਨ ਜਨਤਾ।
ਦਾਤਾ ਇੱਕੋ ਹੀ ਹੈ, ਦੱਦਾ ਦਾਤਾ ਹੈ, ਸਭ ਕੋ ਦੇਵਨਹਾਰ। ਬਾਕੀ ਸਾਰੇ ਅਸੀਂ ਉਹਦੇ ਭਿਖਾਰੀ ਹਾਂ, ਸਾਰੇ ਉਹ ਤੋਂ ਮੰਗਦੇ ਹਾਂ। ਕੋਈ ਕੁਛ ਮੰਗਦਾ, ਕੋਈ ਸਾਰੇ ਆਦਮੀ ਦੀ ਨਹੀਂ ਗੱਲ ਹੈ, ਸਾਰੇ ਹੀ ਜੀ ਜੰਤ ਦੀ ਗੱਲ ਹੈ। ਸਭ ਜਗਤ ਭਿਖਾਰੀ ਹਾਂ।
ਠੀਕ ਹੈ ਜੀ। ਹਰ ਦੇਵੋ ਦਾਨ ਦਿਆਲ ਹੋਏ ਵਿੱਚ ਪਾਥਰ ਕ੍ਰਿਮ ਜਨਤਾ।
ਪੱਥਰ ਵਿੱਚ ਕੀੜਿਆਂ ਨੂੰ ਵੀ ਤੂੰ ਦਿੰਦਾ ਕਿਰਮ ਜਿਹੜੇ ਪੈਦਾ ਕੀਤੇ ਨੇ, ਐ ਸਾਨੂੰ ਵੀ ਦਿਆਲ ਹੋ ਕੇ ਸਾਡੇ ਤੇ ਵੀ ਮਿਹਰ ਕਰ, ਸਾਨੂੰ ਦਾਨ ਦੇ, ਨਾਮ ਦੀ ਦਾਨ ਦੇ ਸਾਨੂੰ। ਸਾਡੀ ਖੁਰਾਕ ਨਾਮ ਹੈ, ਮੇਰੀ ਖੁਰਾਕ ਨਾਮ ਹੈ, ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਮੇਰਾ ਭੋਜਨ ਮੈਨੂੰ ਦੇ। ਦੇਖ ਲਓ ਪੱਥਰ ਦੇ ਵਿੱਚ ਜਿਹੜਾ ਤੇ ਜੱਟ ਪੈਦਾ ਕੀਤਾ ਉਹਨੂੰ ਉੱਥੇ ਦਿੰਦਾ, ਜੋ ਉਹਦਾ ਭੋਜਨ ਹੈ ਉਹਨੂੰ ਦਿੰਦਾ, ਮੇਰਾ ਮੈਨੂੰ ਦੇ ਦੇ।
ਜਨ Nanak ਨਾਮ ਧਿਆਇਆ ਗੁਰਮੁਖ ਧਨਵੰਤਾ।
ਜੇ Nanak ਨਾਮ ਧਿਆਇਆ, ਜਿਨ੍ਹਾਂ ਨੇ ਨਾਮ ਧਿਆਇਆ ਗੁਰਮੁਖ ਹੋ ਗਏ, ਧਨਵੰਤੇ ਹੋ ਗਏ। ਧਨਾਂ ਦੇ ਉਹਨਾਂ ਦੇ ਭਗਤੀ ਦੇ ਭੰਡਾਰ ਭਰਤੇ ਤੇ ਨਾਮ ਧਨ ਦੇ ਦਿੱਤਾ ਉਹਨਾਂ ਨੂੰ।
ਮਤ ਉਹਨਾਂ ਦੀ ਮੱਤ ਦੇ ਵਿੱਚ ਰਤਨ ਜਵਾਹਰ ਮਾਣਕ ਭਰ ਦਿੱਤੇ। ਗੁਣ ਜਿਹੜੇ ਗੁਣ ਨੇ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਜਿਨ੍ਹਾਂ ਨੇ ਸੁਣ ਲਈ ਸਿੱਖਿਆ Gurbani ਦੀ, ਉਹਨਾਂ ਦੀ ਮੱਤ ਵਿੱਚ ਰਤਨ ਜਵਾਹਰ ਵਰਗੇ ਗੁਣ ਭਰੇ ਗਏ, ਉਹ ਧਨਵਾਨ ਕਰ ਦਿੱਤੇ।
ਠੀਕ ਹੈ ਜੀ, ਇੱਥੇ ਪੌੜੀ ਦੀ ਸਮਾਪਤੀ ਹੈ ਜੀ।
ਹਾਂਜੀ।